ਸਰਕਾਰ ਨੇ ਸਾਡਾ ਦੁੱਖ ਸੁਣ ਕੇ ਸਹਾਇਤਾ ਕੀਤੀ, 20,000 ਰੁਪਏ ਏਕੜ ਜੋ ਸਾਨੂੰ ਦਿੱਤਾ, ਉਹ ਟਾਈਮ ਤੇ ਦਿੱਤਾ ਕਿ ਜੋ ਕਿਸਾਨ ਖੁਦ ਮਤਲਬ ਕਿ ਕਾਸ਼ਤਕਾਰ ਸੀਗਾ, ਉਸ ਦੇ ਹੀ ਖਾਤੇ 'ਚ ਪੇਮੈਂਟ ਦਿੱਤੀ।
ਕੀ ਮੁਆਵਜ਼ਾ ਵੀ ਕੋਈ ਪੰਜਾਬ ਸਰਕਾਰ ਨੇ ਦਿੱਤਾ ਕਿਦਾਂ?
ਹਾਂ ਜੀ, ਮਿਲਿਆ ਜੀ ਮੁਆਵਜ਼ਾ, 90,000 ਰੁਪਏ ਮਿਲਿਆ ਜੀ। ਬਹੁਤ ਬਹੁਤ ਪੰਜਾਬ ਸਰਕਾਰ ਦਾ ਧੰਨਵਾਦ ਤੁਹਾਡਾ।
ਮੇਰੇ 3.5 ਏਕੜ ਹੀ ਜਿਹੜੀ ਹੜ੍ਹ ਦੀ ਮਾਰ ਹੇਠ ਆਈ ਹੈ। ਉਹ 3.5 ਏਕੜ ਜਿਹੜੀ ਹੈ ਮੌਕੇ ਤੇ ਪਟਵਾਰੀ ਨੇ ਆਣ ਕੇ ਜਿਹੜੀ ਹੈ ਗਰਦੌਰੀਆਂ ਕੀਤੀਆਂ ਨੇ, ਚੈੱਕ ਕੀਤਾ ਤੇ ਪਟਵਾਰੀ ਨੇ ਜੋ ਵੀ ਬਣਦਾ ਮੁਆਵਜ਼ਾ ਸੀ ਉਹ 100% ਦੇ ਹਿਸਾਬ ਨਾਲ 20,000 ਏਕੜ ਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ। ਅਸੀਂ ਪੰਜਾਬ ਸਰਕਾਰ ਦਾ ਵੀ ਤੇ ਬਾਕੀ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ।
ਮੇਰੀ ਅੱਧਾ ਕਿੱਲਾ ਜ਼ਮੀਨ ਸੀ 4 ਕਨਾਲਾਂ ਤੇ ਉਹ ਮਤਲਬ ਫਸਲ ਖਰਾਬ ਹੋਈ, ਸਰਕਾਰ ਨੇ ਮੁਆਵਜ਼ਾ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਜੀ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ, ਪੰਜਾਬ ਸਰਕਾਰ ਤੋਂ ਖੁਸ਼ ਹਾਂ ਜੀ।
ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ, ਉਹਦੀ ਸਹਾਇਤਾ ਕਰ ਸਕੀਏ, ਮਦਦ ਕਰ ਸਕੀਏ, ਸਾਡਾ ਫਰਜ਼ ਹੈ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਰਹੀ ਹੈ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ।